ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਨੀਰ ਦੀ ਭੁਰਜੀ ਬਣਾਵਾਂਗੇ। ਸਭ ਤੋਂ ਪਹਿਲਾਂ ਅਸੀਂ ਦੁੱਧ ਫੁਟਾ ਲਿਆ ਜੀ ਨਿੰਬੂ ਦੇ ਨਾਲ। ਹੁਣ ਅਸੀਂ ਇਹਨੂੰ ਨਿਚੋੜ ਲਿਆ ਦੁੱਧ ਨੂੰ। ਹੁਣ ਅਸੀਂ ਇਹਨੂੰ ਤੁੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਅਸੀਂ ਅਦਰਕ ਤੇ ਲਸਣ ਪਾਵਾਂਗੇ ਇਹਦੇ ਵਿੱਚ, ਤੇਲ ਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਬਰਾਊਨ ਹੋਣ ਦੇਵਾਂਗੇ ਲਸਣ ਨੂੰ। ਤੁਸੀਂ ਦੇਖ ਸਕਦੇ ਆ, ਲਸਣ ਅਦਰਕ ਸਾਡਾ ਹੋ ਗਿਆ ਆ।
ਹੋ ਗਈਆਂ ਹਨ।
ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਨੀਰ ਦੀ ਭੁਰਜੀ ਵਿੱਚ ਅਸੀਂ ਪਿਆਜ਼ ਥੋੜ੍ਹਾ ਜਿਹਾ
ਹਰੀਆਂ ਮਿਰਚਾਂ ਹੋਰ ਕੱਟੀਏ।
ਰੈੱਡ ਰੈੱਡ ਹੀ ਰੱਖਾਂਗੇ, ਜ਼ਿਆਦਾ ਨਹੀਂ ਇਹਨੂੰ ਬਰਾਊਨ ਕਰਾਂਗੇ।
ਹਾਂ।
ਤੁਸੀਂ ਦੇਖਿਓ ਜਿੱਦਾਂ ਵੀ ਇਹ ਕਰਦੇ ਪਏ ਆ, ਇੱਦਾਂ ਹੀ ਕਰਾਂਗੇ ਅਸੀਂ ਵੀ। ਹਾਂਜੀ, ਲਾਲ ਹੋ ਗਿਆ ਸਾਡਾ ਪਿਆਜ਼, ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ, ਨਾਲ ਹੀ ਲਾਲ ਟਮਾਟਰ ਪਾ ਦਾਂਗੇ। ਹਾਂਜੀ, ਹੁਣ ਇਹਨੂੰ ਅਸੀਂ ਥੋੜ੍ਹਾ ਜਿਹਾ ਸੇਕ ਲਗਾਵਾਂਗੇ। ਹੁਣ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ ਅਕੋਰਡਿੰਗ ਟੇਸਟ, ਨਾਲ ਹੀ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਅਤੇ ਲਾਲ ਮਿਰਚ, ਦੇਗੀ ਮਿਰਚ ਜਿਹਨੂੰ ਬੋਲਦੇ ਆ। ਇਹਦੇ ਨਾਲ ਟੇਸਟ ਦੁੱਗਣਾ ਹੋ ਜਾਂਦਾ ਹਲਦੀ ਪਾ ਕੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੜਕੇ ਸਾਰੇ ਨੂੰ। ਥੋੜ੍ਹਾ ਜਿਹਾ ਸੇਕ ਲਗਾਵਾਂਗੇ ਸਾਰੇ ਤੜਕੇ ਨੂੰ ਅਸੀਂ। ਲੋ ਜੀ, ਥੋੜ੍ਹਾ ਜਿਹਾ ਸੇਕ ਲੱਗ ਚੁੱਕਿਆ ਸਾਡੇ ਤੜਕੇ ਨੂੰ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਨੀਰ ਪਾਵਾਂਗੇ। ਪਨੀਰ ਨੂੰ ਅਸੀਂ ਛੋਟੇ ਛੋਟੇ ਟੁਕੜਿਆਂ ਵਿੱਚ ਕਰ ਲਿਆ ਸੀ। ਇਸ ਤਰ੍ਹਾਂ ਦਾ ਅਸੀਂ ਕਰਕੇ ਇਹਦੇ ਵਿੱਚ ਪਾਉਣਾ ਪਨੀਰ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ ਤੜਕੇ ਵਿੱਚ। ਲੋ ਲੋ ਜੀ, ਪਨੀਰ ਦੀ ਭੁਰਜੀ ਬਣ ਕੇ ਤਿਆਰ ਆ। ਪੰਜਾਂ ਮਿੰਟਾਂ 'ਚ ਪਨੀਰ ਦੀ ਭੁਰਜੀ ਤਿਆਰ ਹੋ ਗਈ ਜੀ। ਇਹਦੇ ਬੜੇ ਆਸਾਨ ਤਰੀਕੇ ਨਾਲ ਅਸੀਂ ਆਪਣੇ ਘਰਾਂ ਵਿੱਚ ਬਣਾ ਸਕਦੇ ਹਾਂ। Thank you ਜੀ ਵੀਡੀਓ ਦੇਖਣ ਲਈ। ਪਲੀਜ਼ ਸਬਸਕ੍ਰਾਈਬ ਕਰਿਓ।